ਹਾਂਜੀ ਪਿਆਰੇ ਵਿਦਿਆਰਥੀਓ, ਤੁਹਾਡਾ ਸਾਡੇ ਚੈਨਲ ਗਿਆਨ ਦਾ ਸਫ਼ਰ ਵਿੱਚ ਸਵਾਗਤ ਹੈ। ਅੱਜ ਆਪਾਂ ਕਰਾਂਗੇ 10ਵੀਂ ਕਲਾਸ ਦੇ ਪੰਜਾਬੀ ਸਾਹਿਤ ਮਾਲਾ ਪੁਸਤਕ ਦੇ ਵਾਰਤਕ ਭਾਗ ਦੇ ਚੌਥੇ ਪਾਠ ਵੱਡੇ ਵਡੇਰੇ ਦਾ ਦੂਜਾ ਪਾਠ। ਜੇਕਰ ਤੁਸੀਂ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਉਸ ਪੁਰਾਣੇ ਜ਼ਮਾਨੇ ਵਿੱਚ ਪਹਿਲਵਾਨਾਂ ਨੂੰ ਪਿੰਡਾਂ ਦੇ ਲੋਕ ਘਿਓ ਇਕੱਠਾ ਕਰਕੇ ਦਿੰਦੇ ਹੁੰਦੇ ਸਨ। ਗੁੜ ਤੇ ਕੱਪੜਿਆਂ ਦੇ ਥਾਨਾਂ ਦੀਆਂ ਪੰਡਾਂ ਬੰਨ੍ਹ ਦਿੰਦੇ ਸੀ। ਨਗਦੀ ਵੀ ਪੀਰਾਂ ਫਕੀਰਾਂ ਵਾਂਗ ਚੜ੍ਹਾਈ ਜਾਂਦੀ ਸੀ। ਇਹ ਪਹਿਲਵਾਨ ਪਿੰਡਾਂ ਤੋਂ ਕਾਫੀ ਸਮੱਗਰੀ, ਘਿਓ ਤੇ ਕਈ ਤਰ੍ਹਾਂ ਦੇ ਬਦਾਮ ਆਦਿ ਮੇਵੇ ਤੇ ਹੋਰ ਗੁੜ ਗੰਢ ਪੂਰੇ ਗੱਡੇ ਦਾ ਲੱਦ ਇਕੱਠਾ ਕਰੀ ਨਾਲ-ਨਾਲ ਚੁੱਕੀ ਫਿਰਦਾ ਸੀ। ਉੱਪਰੋਂ ਬਿਆਸੀਏ ਦਾ ਕਾਲ ਪਿਆ ਹੋਇਆ ਸੀ। ਮੀਂਹ ਨਾ ਪੈਣ ਕਰਕੇ ਕਹਿਰ ਪੈਣ ਨਾਲ ਇੱਧਰ ਖਾਣ ਨੂੰ ਦਲੀਆ ਨਾ ਜੁੜੇ। ਪਹਿਲਵਾਨ ਨੇ ਆ ਕੇ ਪੱਕੀ ਰਸਦ ਦੀ ਨਵੀਂ ਚੱਟੀ ਲਗਾ ਦਿੱਤੀ। ਪੱਕੀ ਰਸਦ ਘੱਟੋ-ਘੱਟ ਧੜੀ ਘਿਓ, ਐਨੀ ਹੀ ਖੰਡ, ਬਦਾਮ ਤੇ ਹੋਰ ਸੀਧਾ ਵਾਧਾ ਹੁੰਦਾ ਸੀ। ਰਸਦ ਤਾਂ ਦੇਣੀ ਇੰਨੀ ਔਖੀ ਸ਼ਾਇਦ ਕਾਲ ਵੇਲੇ ਵੀ ਨਾ ਮੰਨੀ ਜਾਂਦੀ, ਪਰ ਪਿੰਡ ਦੀ ਹਲੱਤਣ ਝੱਲਣੀ ਬਹੁਤ ਔਖੀ ਸੀ। ਪਹਿਲਵਾਨਾਂ ਦੇ ਜਥੇ ਨੂੰ ਰਾਤ ਨੂੰ ਰਸਦ ਦੇ ਕੇ ਚੜ੍ਹਤ ਸਿੰਘ ਚੌਧਰੀ ਬਾਬੇ ਪੁੰਨੂ ਕੋਲ ਆਇਆ। ਪਿੰਡ ਦੇ ਚੌਧਰੀ ਨੂੰ ਘਰੇ ਆਇਆ ਦੇਖ ਕੇ ਬੈਠਣ ਲਈ ਪੀੜ੍ਹੀ ਦਿੱਤੀ ਤੇ ਪੁੱਛਿਆ, ਚੌਧਰੀ ਅੱਜ ਬਾਬੇ ਪੁੰਨੂ ਕੋਲ ਆਇਆ। ਪਿੰਡ ਦੇ ਚੌਧਰੀ ਨੂੰ ਘਰੇ ਆਇਆ ਦੇਖ ਕੇ ਬੈਠਣ ਲਈ ਪੀੜ੍ਹੀ ਦਿੱਤੀ ਤੇ ਪੁੱਛਿਆ, ਚੌਧਰੀ ਅੱਜ ਕੁਵੇਲੇ ਕਿਵੇਂ ਆਉਣਾ ਹੋਇਆ? ਚੌਧਰੀ ਨੇ ਸਾਰੀ ਗੱਲ ਸੁਣਾਈ ਤੇ ਪਿੰਡ ਦੀ ਇੱਜ਼ਤ ਦਾ ਵਾਸਤਾ ਪਾ ਕੇ ਕਿਹਾ, ਬਾਬਾ ਤੂੰ ਹੀ ਲਾਜ ਰੱਖ ਸਕਦਾ ਹੈ, ਬਸ ਮੈਨੂੰ ਇੱਕ ਵਾਰੀ ਹਾਂ ਕਰ ਦੇ। ਚੌਧਰੀ ਨੂੰ ਬਾਬੇ ਦੀ ਤਾਕਤ ਦਾ ਪਤਾ ਸੀ ਬਈ ਉਹ ਕਈ ਪਹਿਲਵਾਨਾਂ ਨਾਲੋਂ ਵੱਧ ਤਾਕਤਵਰ ਹੈ, ਇਸ ਲਈ ਉਸਨੇ ਹਾਂ ਦੀ ਮੰਗ ਹੀ ਕੀਤੀ। ਪੰਡ ਸਿਰ ਤੇ ਚੁੱਕੀ ਜਾਣ ਵਾਲੀ ਵੱਡੀ ਗੰਢ, ਨਗਦੀ ਰੁਪਏ, ਸਮੱਗਰੀ ਸਮਾਨ, ਚੀਜ਼ ਵਸਤ, ਗੱਡੇ ਦਾ ਲੱਦ ਗੱਡੇ ਤੇ ਲੱਦੇ ਜਾਣ, ਚੱਟੀ ਜੁਰਮਾਨਾ, ਸਿੱਧਾ ਵਾਧਾ ਆਟਾ, ਹਲੱਤਣ ਬੇਇੱਜ਼ਤੀ, ਹੱਤਕ ਅਪਮਾਨ, ਲਾਜ ਇੱਜ਼ਤ, ਜਥਾ ਟੋਲੀ। ਉਸ ਪੁਰਾਣੇ ਜ਼ਮਾਨੇ ਵਿੱਚ ਪਿੰਡਾਂ ਦੇ ਲੋਕ ਘਿਓ ਇਕੱਠਾ ਕਰਕੇ ਪਹਿਲਵਾਨਾਂ ਨੂੰ ਦਿੰਦੇ ਸਨ। ਇਸ ਦੇ ਨਾਲ ਹੀ ਗੁੜ ਤੇ ਕੱਪੜਿਆਂ ਦੇ ਥਾਨਾਂ ਦੀਆਂ ਪੰਡਾਂ ਬੰਨ੍ਹ ਦਿੰਦੇ ਸਨ। ਪੀਰਾਂ ਫਕੀਰਾਂ ਵਾਂਗ ਉਹਨਾਂ ਨੂੰ ਨਗਦੀ ਚੜ੍ਹਾਈ ਜਾਂਦੀ ਸੀ। ਇਹ ਪਹਿਲਵਾਨ ਪਿੰਡਾਂ ਤੋਂ ਕਾਫੀ ਸਮਾਨ ਜਿਵੇਂ ਘਿਓ ਤੇ ਕਈ ਤਰ੍ਹਾਂ ਦੇ ਬਦਾਮ ਆਦਿ ਮੇਵੇ, ਹੋਰ ਗੁੜ ਆਦਿ ਪੂਰੇ ਗੱਡੇ ਦਾ ਸਮਾਨ ਇਕੱਠਾ ਕਰਕੇ ਨਾਲ-ਨਾਲ ਚੁੱਕੀ ਫਿਰਦਾ ਸੀ। ਪਰ ਦੂਸਰੇ ਪਾਸੇ ਉੱਪਰੋਂ ਕਾਲ ਪਿਆ ਹੋਇਆ ਸੀ। ਵਰਖਾ ਨਾ ਪੈਣ ਕਰਕੇ ਕਹਿਰ ਪੈਣ ਨਾਲ ਇੱਧਰ ਖਾਣ ਨੂੰ ਦਲੀਆ ਨਹੀਂ ਸੀ ਜੁੜਦਾ। ਪਹਿਲਵਾਨ ਨੇ ਆ ਕੇ ਪੱਕੀ ਰਸਦ ਦੀ ਨਵੀਂ ਚੱਟੀ ਲਾ ਦਿੱਤੀ ਸੀ। ਪੱਕੀ ਰਸਦ ਘੱਟੋ-ਘੱਟ ਘਿਓ, ਐਨੀ ਹੀ ਖੰਡ, ਬਦਾਮ ਤੇ ਹੋਰ ਆਟਾ ਆਦਿ ਨਿੱਕ ਸੁੱਖ ਹੁੰਦਾ ਸੀ। ਰਸਦ ਦੇਣੀ ਤਾਂ ਸ਼ਾਇਦ ਕਾਲ ਵੇਲੇ ਵੀ ਇੰਨੀ ਔਖੀ ਨਾ ਮੰਨੀ ਜਾਂਦੀ, ਪਰ ਪਿੰਡ ਦੀ ਬੇਇੱਜ਼ਤੀ ਸਹਾਰਨੀ ਬਹੁਤ ਔਖੀ ਸੀ।
ਪਹਿਲਵਾਨਾਂ ਦੇ ਜਥੇ ਨੂੰ ਰਾਤ ਵੇਲੇ ਰਸ ਦੇ ਕੇ ਚੌਥ ਸਿੰਘ ਚੌਧਰੀ ਬਾਬੇ ਪੁੰਨੂ ਕੋਲ ਆਇਆ। ਪਿੰਡ ਦੇ ਚੌਧਰੀ ਨੂੰ ਘਰ ਆਇਆ ਦੇਖ ਕੇ ਬਾਬੇ ਪੁੰਨੂ ਨੇ ਉਸ ਨੂੰ ਬੈਠਣ ਲਈ ਪੀੜ੍ਹੀ ਦਿੱਤੀ ਤੇ ਚੌਧਰੀ ਨੂੰ ਪੁੱਛਿਆ ਕਿ ਅੱਜ ਕੁਵੇਲੇ ਕਿਵੇਂ ਆਉਣਾ ਹੋਇਆ? ਚੌਧਰੀ ਨੇ ਬਾਬੇ ਪੁੰਨੂ ਨੂੰ ਸਾਰੀ ਗੱਲ ਸੁਣਾਈ। ਉਸਨੇ ਪਿੰਡ ਦੀ ਇੱਜ਼ਤ ਦਾ ਵਾਸਤਾ ਪਾ ਕੇ ਬਾਬੇ ਨੂੰ ਕਿਹਾ ਕਿ ਉਹ ਹੀ ਪਿੰਡ ਦੀ ਇੱਜ਼ਤ ਰੱਖ ਸਕਦਾ ਹੈ। ਇਸ ਲਈ ਚੌਧਰੀ ਨੇ ਬਾਬੇ ਨੂੰ ਇੱਕ ਵਾਰ ਹਾਂ ਕਰ ਦੇਣ ਲਈ ਕਿਹਾ। ਚੌਧਰੀ ਬਾਬੇ ਦੀ ਤਾਕਤ ਨੂੰ ਜਾਣਦਾ ਸੀ। ਉਹ ਕਈ ਪਹਿਲਵਾਨਾਂ ਨਾਲੋਂ ਵੱਧ ਤਾਕਤਵਰ ਹੈ। ਇਸ ਲਈ ਉਸਨੇ ਬਾਬੇ ਤੋਂ ਹਾਂ ਦੀ ਮੰਗ ਕੀਤੀ। ਅਖੇ ਸੋਚ-ਸੋਚ ਕੇ ਪੁੰਨੂ ਬੁੜ੍ਹੇ ਨੇ ਕਿਹਾ, ਚੌਧਰੀ ਦਾ ਕਹਿਣਾ ਮੋੜਨਾ ਵੀ ਔਖਾ ਹੈ। ਹੰਮਾ ਧਾਰ ਕੇ ਆਇਆ ਹੈ, ਪਰ ਉੱਤੋਂ ਲਵੇਰੀਆਂ ਦੇ ਦੁੱਧ ਤਾਂ ਇੱਕ ਪਾਸੇ, ਰੁੱਖ ਵੀ ਸੁੱਕ ਗਏ ਨੇ। ਖਾਣ ਪੀਣ ਨੂੰ ਚੱਜ ਹਾਲ ਦੀ ਰੋਟੀ ਵੀ ਨਹੀਂ ਜੁੜਦੀ। ਦੇਖੇ ਚੌਧਰੀ ਕਿਤੇ ਸੁੱਕੇ ਹੱਡੀਂ ਮਰਵਾ ਦੇਵੇ। ਬਾਬੇ ਨੇ ਨੀਮ ਰਜ਼ਾਮੰਦੀ ਪ੍ਰਗਟ ਕਰਦਿਆਂ ਨਿਹੋਰੇ ਨਾਲ ਕਿਹਾ। ਚੌਧਰੀ ਨੇ ਕਿਹਾ, ਬਾਬਾ ਤੂੰ ਫਿਕਰ ਨਾ ਕਰ, ਮੈਂ ਇੱਕ ਦੋ ਦਿਨ ਤੈਨੂੰ ਤਿਉੜ ਕਰਕੇ ਮੋਟ ਫਾਇਰੇ ਰੱਜਵੀਂ ਖਿਚੜੀ ਭੇਜਦਾ ਰਹੂੰਗਾ। ਤੂੰ ਜ਼ਰਾ ਆਸ ਬਣਾ, ਆਪ ਤੋਂ ਪਿੰਡਾਂ ਦੀ ਹੀਨਤਾ ਨਹੀਂ ਝੱਲੀ ਜਾਂਦੀ। ਦੂਜੇ ਦਿਨ ਚੌਧਰੀ ਨੇ ਪਹਿਲਵਾਨ ਨੂੰ ਆਖ ਦਿੱਤਾ, ਜੀ ਅਸੀਂ ਪੱਕੀ ਰਸ ਦੇਣ ਦੀ ਥਾਂ ਜਿੱਦਣ ਕਹੋ ਦੋ ਹੱਥ ਹੀ ਕਰਕੇ ਦੇਖਾਂਗੇ। ਪਿੰਡ ਦੀ ਹਲੱਤਣ ਲੋਕ ਕਹਿੰਦੇ ਨੇ ਜੀ ਸਾਥੋਂ ਝੱਲੀ ਨਹੀਂ ਜਾਂਦੀ। ਦਿਨ ਬੰਨ੍ਹਿਆ ਗਿਆ। ਪਿੰਡ ਦੇ ਪਿੰਡ ਟੁੱਟ ਕੇ ਤਮਾਸ਼ਾ ਵੇਖਣ ਆ ਪਏ। ਬਹੁਤੀ ਹੈਰਾਨੀ ਇਹ ਹੋਈ, ਟਿੱਡੇ ਜਿੱਡਾ ਪਿੰਡ, ਇੱਥੇ ਨਾਮੀ ਪਹਿਲਵਾਨ ਨਾਲ ਕਿਹੜਾ ਲੋਹਾ ਲੈਣ ਵਾਲਾ ਜੰਮ ਪਿਆ, ਚਲੋ ਦੇਖੀਏ ਤਾਂ ਸਹੀ। ਹੰਮਾ ਮਾਣ, ਲਵੇਰੀਆਂ ਦੁੱਧ ਦੇਣ ਵਾਲੀਆਂ ਮੱਝਾਂ, ਨੀਮ ਅੱਧੀ ਰਜ਼ਾਮੰਦੀ ਸਹਿਮਤੀ, ਨਿਹੋਰਾ ਤਾਅਨਾ, ਤਿਉੜ ਦਹੀਂ, ਹੀਨਤਾ ਹੇਠੀ ਬੇਇੱਜ਼ਤੀ, ਦੋ ਹੱਥ ਕਰਨਾ ਮੁਕਾਬਲਾ ਕਰਨਾ, ਹਲੱਤਣ ਬੇਇੱਜ਼ਤੀ, ਟੁੱਟ ਕੇ ਪੈਣਾ ਸਾਰਾ ਜ਼ੋਰ ਲਾ ਕੇ ਹੱਲਾ ਕਰਨਾ, ਨਾਮੀ ਪ੍ਰਸਿੱਧ ਲੋਹਾ ਲੈਣਾ, ਟੱਕਰ ਲੈਣ, ਮੁਕਾਬਲਾ ਕਰਨਾ। ਪੁੰਨੂ ਬੁੱਢੇ ਨੇ ਸੋਚ-ਸੋਚ ਕੇ ਕਿਹਾ ਕਿ ਚੌਧਰੀ ਦਾ ਕਹਿਣਾ ਮੋੜਨਾ ਵੀ ਔਖਾ ਹੈ, ਕਿਉਂਕਿ ਉਹ ਮਾਣ ਨਾਲ ਆਇਆ ਹੈ, ਪਰ ਉੱਤੋਂ ਲਵੇਰੀਆਂ ਦੇ ਦੁੱਧ ਤਾਂ ਇੱਕ ਪਾਸੇ ਹੀ ਰਹੇ, ਰੁੱਖ ਵੀ ਸੁੱਕ ਗਏ, ਖਾਣ ਪੀਣ ਨੂੰ ਚੱਜ ਹਾਲ ਦੀ ਰੋਟੀ ਵੀ ਨਹੀਂ ਜੁੜਦੀ। ਇਸ ਲਈ ਬਾਬਾ ਪੁੰਨੂ ਚੌਧਰੀ ਨੂੰ ਕਹਿੰਦਾ ਕਿ ਉਹ ਕਿਤੇ ਸੁੱਕੇ ਹੱਡੀਂ ਹੀ ਨਾ ਮਰਵਾ ਦੇਵੇ। ਬਾਬੇ ਨੇ ਅੱਧੀ ਸਹਿਮਤੀ ਪ੍ਰਗਟ ਕਰਦਿਆਂ ਨਿਹੋਰੇ ਨਾਲ ਆਖਿਆ। ਚੌਧਰੀ ਨੇ ਬਾਬੇ ਨੂੰ ਕਿਹਾ ਕਿ ਉਹ ਫਿਕਰ ਨਾ ਕਰੇ, ਉਹ ਇੱਕ ਦੋ ਦਿਨ ਉਸ ਨੂੰ ਤਿਉੜ ਕਰਕੇ ਮੋਟ ਫਾਇਰੇ ਦੀ ਰੱਜਵੀਂ ਖਿਚੜੀ ਭੇਜਦਾ ਰਹੇਗਾ। ਉਹ ਜ਼ਰਾ ਆਸ ਬਣਾਏ, ਉਹਨਾਂ ਤੋਂ ਪਿੰਡ ਦੀ ਹੇਠੀ ਨਹੀਂ ਸਹਾਰੀ ਜਾਂਦੀ। ਦੂਸਰੇ ਦਿਨ ਚੌਧਰੀ ਨੇ ਪਹਿਲਵਾਨ ਨੂੰ ਕਹਿ ਦਿੱਤਾ ਕਿ ਪੱਕੀ ਰਸ ਦੇਣ ਦੀ ਥਾਂ ਉਹ ਜਿਸ ਦਿਨ ਵੀ ਕਹੇ ਉਸ ਦਿਨ ਦੋ ਹੱਥ ਹੀ ਕਰਕੇ ਦੇਖਣਗੇ, ਭਾਵ ਮੁਕਾਬਲਾ ਕਰਨਗੇ। ਲੋਕ ਕਹਿੰਦੇ ਹਨ ਕਿ ਉਹਨਾਂ ਤੋਂ ਪਿੰਡ ਦੀ ਬੇਇੱਜ਼ਤੀ ਝੱਲੀ ਨਹੀਂ ਜਾਂਦੀ। ਦਿਨ ਬੰਨ੍ਹਿਆ ਭਾਵ ਮਿੱਥਿਆ ਗਿਆ। ਪਿੰਡਾਂ ਦੇ ਪਿੰਡ ਤਮਾਸ਼ਾ ਦੇਖਣ ਲਈ ਟੁੱਟ ਕੇ ਆ ਪਏ। ਬਹੁਤੀ ਹੈਰਾਨੀ ਤਾਂ ਇਹ ਸੀ ਕਿ ਇਸ ਟਿੱਡੇ ਜਿੱਡੇ ਭਾਵ ਛੋਟੇ ਜਿਹੇ ਪਿੰਡ ਵਿੱਚ ਨਾਮੀ ਪਹਿਲਵਾਨ ਨਾਲ ਟੱਕਰ ਲੈਣ ਵਾਲਾ ਕਿਹੜਾ ਜੰਮ ਪਿਆ ਹੈ। ਇਸ ਲਈ ਲੋਕ ਕਹਿੰਦੇ ਸਨ ਕਿ ਜਾ ਕੇ ਦੇਖੀਏ ਤਾਂ ਸਹੀ।
ਢੋਲ ਵੱਜਿਆ, ਛਿੰਝ ਮੱਕ ਗਈ। ਪਹਿਲਵਾਨ ਦਾ ਨਿਹਾਰੀਆ ਖਾ ਖਾ ਗੁੰਨ੍ਹਿਆ ਜਿਸਮ ਤੇ ਨਿੱਤ ਕਰਤੱਵੀ ਜੁੱਸਾ ਦੇਖ ਕੇ ਸਾਰੇ ਲੋਕ ਹੈਰਾਨੀ, ਬਈ ਇਸ ਚੁਸਤ ਜੁਆਨ ਨਾਲ ਕੌਣ ਘੁਲੇਗਾ? ਬਾਬਾ ਪੁੰਨੂ ਅਖਾੜੇ ਦੇ ਇੱਕ ਪਾਸੇ ਖੇਸ ਦੀ ਬੁੱਕਲ ਮਾਰੀ ਬੈਠਾ ਸੀ। ਪਹਿਲਵਾਨ ਅਖਾੜੇ ਵਿੱਚ ਗੇੜੇ ਮਾਰ-ਮਾਰ ਕੇ ਰੋਅਬ ਪਾਉਂਦਾ ਤੇ ਆਪਣੇ ਸਰੀਰ ਦੇ ਸੋਹਣੇ ਅੰਗ ਦਿਖਾਉਂਦਾ, ਝਟਕਾਉਂਦਾ, ਮਟਕਾਉਂਦਾ ਫਿਰਦਾ ਰਿਹਾ। ਜਦੋਂ ਅਖਾੜਾ ਜੰਮ ਗਿਆ, ਚੌਧਰੀ ਚੜ੍ਹਤ ਸਿੰਘ ਬਾਬੇ ਪੁੰਨੂ ਕੋਲ ਆਇਆ, ਮੱਥਾ ਟੇਕ ਕੇ ਕਿਹਾ, "ਬਾਬਾ, ਰੱਖ ਪਿੰਡ ਦੀ ਪੱਤ, ਰੱਬ ਤੇਰੇ ਵਿੱਚ ਸੱਤ ਪਾਵੇ।" ਬਾਬੇ ਨੇ ਖੇਸ ਲਾਹ ਕੇ ਅਖਾੜੇ ਵਿੱਚ ਛਾਲ ਮਾਰੀ। ਕਿੱਥੇ ਨਾਗ ਵਾਂਗ ਲਿਸ਼ਕਦੇ ਜਿਸਮ ਵਾਲਾ ਪਹਿਲਵਾਨ ਦਾ ਜੁੱਸਾ, ਕਿੱਥੇ ਬਾਬੇ ਪੁੰਨੂ ਦਾ ਖੁਰਦਰਾ ਪਿੰਡਾ, ਜਿਸ ਨੂੰ ਤੇਲ ਦੀ ਧਿੱਪ ਵੀ ਨਹੀਂ ਛੂਹੀ ਹੋਈ ਸੀ। ਪਹਿਲਾਂ ਤਾਂ ਬਾਬੇ ਪੁੰਨੂ ਨੂੰ ਦੇਖ ਕੇ ਪਹਿਲਵਾਨ ਖਿੜ-ਖਿੜ ਕੇ ਹੱਸਿਆ, ਫਿਰ ਰਹਿਮ ਦੇ ਘਰ ਆ ਕੇ ਬੋਲਿਆ, "ਕਿਉਂ ਵਿਚਾਰੇ ਗਰੀਬ ਕਬੀਲਦਾਰ ਬੰਦੇ ਨੂੰ ਮਰਵਾਉਣ ਲੱਗੇ ਹੋ? ਪਹਿਲਵਾਨ ਨੂੰ ਕੱਢੋ ਜੇ ਦੋ ਹੱਥ ਕਰਨੇ ਹਨ।" ਛਿੰਝ ਪਹਿਲਵਾਨਾਂ ਕੋਲ ਮੱਕ ਗਈ, ਗਰਮ ਹੋ ਗਈ। ਨਿਹਾਰੀਆ, ਸਵੇਰ ਦਾ ਭੋਜਨ, ਕਰਤੱਵੀ ਕੰਮ ਕਰਨ ਵਾਲਾ ਜੁੱਸਾ ਸਰੀਰ, ਅਖਾੜਾ ਘੁਲਣ ਦੀ ਥਾਂ, ਝਟਕਾਉਂਦਾ, ਭੜਕਾਉਂਦਾ, ਭੜਕਾਉਣਾ, ਨਖਰਾ ਦਿਖਾਉਣਾ, ਪੱਤ ਇੱਜ਼ਤ, ਸੱਤ ਤਾਕਤ, ਖੁਰਦਰਾ ਜੋ ਪੱਧਰਾ ਨਹੀਂ, ਤਿਪ ਤੁਪਕਾ, ਰਹਿਮ ਤਰਸ, ਕਬੀਲਦਾਰ ਟੱਬਰਦਾਰ, ਹੱਥ ਕਰਨੀ, ਮੁਕਾਬਲਾ ਕਰਨਾ। ਢੋਲ ਵੱਜ ਪਿਆ ਤੇ ਛਿੰਝ ਮੱਕ ਗਈ। ਪਹਿਲਵਾਨ ਦਾ ਨਿਹਾਰੀਆ ਖਾ ਖਾ ਕੇ ਗੁੰਨ੍ਹਿਆ ਹੋਇਆ ਰੋਜ਼ ਦਾ ਅਭਿਆਸੀ ਸਰੀਰ ਦੇਖ ਕੇ ਸਭ ਲੋਕ ਹੈਰਾਨ ਸਨ ਕਿ ਇਹ ਚੁਸਤ ਜਵਾਨ ਭਾਵ ਪਹਿਲਵਾਨ ਨਾਲ ਕੌਣ ਘੁਲੇਗਾ। ਅਖਾੜੇ ਦੇ ਇੱਕ ਪਾਸੇ ਬਾਬਾ ਪੁੰਨੂ ਖੇਸ ਦੀ ਬੁੱਕਲ ਮਾਰ ਕੇ ਬੈਠਾ ਹੋਇਆ ਸੀ, ਭੜਕਾਉਂਦਾ ਤੇ ਮਟਕਾਉਂਦਾ ਫਿਰਦਾ ਰਿਹਾ। ਅਖਾੜਾ ਜੰਮਣ ਤੇ ਉਹ ਆਪਣੇ ਸਰੀਰ ਦੇ ਸੋਹਣੇ ਅੰਗ ਦਿਖਾਉਂਦਾ, ਭੜਕਾਉਂਦਾ, ਮਟਕਾਉਂਦਾ ਫਿਰਦਾ ਰਿਹਾ। ਅਖਾੜਾ ਜੰਮਣ ਤੇ ਚੌਧਰੀ ਚੜ੍ਹਤ ਸਿੰਘ ਬਾਬੇ ਪੁੰਨੂ ਕੋਲ ਆਇਆ। ਉਸਨੇ ਬਾਬੇ ਨੂੰ ਮੱਥਾ ਟੇਕ ਕੇ ਆਖਿਆ ਕਿ ਉਹ ਪਿੰਡ ਦੀ ਇੱਜ਼ਤ ਰੱਖੇ, ਰੱਬ ਉਸ ਵਿੱਚ ਤਾਕਤ ਪਾਵੇ। ਬਾਬੇ ਨੇ ਖੇਸ ਲਾਹਿਆ ਤੇ ਅਖਾੜੇ ਵਿੱਚ ਆ ਕੇ ਛਾਲ ਮਾਰੀ। ਲੇਖ ਕਹਿੰਦਾ ਕਿ ਕਿੱਥੇ ਨਾਗ ਵਾਂਗ ਲਿਸ਼ਕਦੇ ਜਿਸਮ ਵਾਲਾ, ਕਿੱਥੇ ਬਾਬੇ ਪੁੰਨੂ ਦਾ ਖੁਰਦਰਾ ਪਿੰਡਾ, ਜਿਸ ਨੂੰ ਤੇਲ ਦਾ ਤੁਪਕਾ ਵੀ ਨਹੀਂ ਸੀ ਲੱਗਾ। ਪਹਿਲਾਂ ਤਾਂ ਪਹਿਲਵਾਨ ਬਾਬੇ ਪੁੰਨੂ ਦੇਖ ਕੇ ਜ਼ੋਰ ਦੀ ਹੱਸਿਆ ਤੇ ਫਿਰ ਤਰਸ ਖਾ ਕੇ ਬੋਲਿਆ, "ਕਿਉਂ ਵਿਚਾਰੇ ਟੱਬਰਦਾਰ ਬੰਦੇ ਮਰਵਾਉਣ ਲੱਗੇ?" ਉਸਨੇ ਕਿਹਾ ਕਿ ਜੇਕਰ ਮੁਕਾਬਲਾ ਕਰਨਾ ਹੈ ਤਾਂ ਪਹਿਲਵਾਨ ਨੂੰ ਕੱਢੋ। ਬਾਬੇ ਪੁੰਨੂ ਨੇ ਧੀਰਜ ਨਾਲ ਕਿਹਾ, "ਕੋਈ ਨਾ ਭਾਈ ਪਹਿਲਵਾਨ, ਕਦੇ ਫੇਰ ਕੱਢਾਂਗੇ, ਪਹਿਲਾਂ ਤੂੰ ਮੇਰੇ ਅੱਖੜ ਜਿਹੇ ਬੰਦੇ ਨਾਲ ਹੀ ਦੇਖ ਲੈ।" ਇੱਕ ਦੋ ਆਰੰਭਕ ਹੱਥ ਕਰਨ ਪਿੱਛੋਂ ਬਾਬੇ ਪੁੰਨੂ ਨੇ ਪਹਿਲਵਾਨ ਦੀ ਠੋਡੀ ਹੇਠਾਂ ਕੂਹਣੀ ਦਾ ਹੋੜਾ ਦੇ ਕੇ ਮਗਰੋਂ ਗਰਦਨ ਵੱਲੋਂ ਵਲੇਵੇ ਨਾਲ ਉਤਾਂਹ ਨੂੰ ਗੀਸ ਕੇ ਪਹਿਲਵਾਨ ਨੂੰ ਬਾਹਾਂ ਉੱਤੇ ਧਰਤੀ ਉੱਪਰ ਵੱਲ ਨੂੰ ਅਜਿਹਾ ਚੁੱਕਿਆ ਕਿ ਉਸਦੇ ਪੈਰ ਧਰਤੀ ਉੱਤੇ ਨਾ ਲੱਗਣ। ਸਾਰਾ ਭਾਰ ਮੂੰਹ ਦੀ ਠੋਡੀ ਤੇ ਗਰਦਨ ਉੱਤੇ ਆ ਗਿਆ। ਥੋੜ੍ਹੇ ਚਿਰ ਪਿੱਛੋਂ ਜਦੋਂ ਉਸਦੇ ਅੱਖਾਂ ਦੇ ਆਨੇ ਬਾਹਰ ਆਉਣ ਲੱਗੇ, ਸਿਰ ਚਕਰਾਇਆ, ਲੱਗਾ ਘੁਰੜ ਵੱਜਣ। ਪਹਿਲਵਾਨ ਸਾਹਿਬ ਦੇ ਸਾਥੀ ਲੱਗੇ ਡੌਰ ਭੌਰ ਹੋ ਕੇ ਦੇਖਣ। ਮਸਾਂ-ਮਸਾਂ ਇਸ਼ਾਰਿਆਂ ਨਾਲ ਜਾਨ ਬਖਸ਼ਾਉਂਦੇ ਵਸਤੇ ਪਾ ਕੇ ਪਹਿਲਵਾਨ ਨੇ ਖਹਿੜਾ ਛੁਡਾਇਆ। ਬਾਬੇ ਪੁੰਨੂ ਨੇ ਲੋਕਾਂ ਨੂੰ ਕਿਹਾ, "ਦੇਖੋ ਭਾਈ, ਅਸੀਂ ਹਾਲਾਂ ਘੁਲੇ ਨਹੀਂ। ਇਸ ਪਹਿਲਵਾਨ ਨੂੰ ਕਹੋ, ਜਿੰਨਾ ਚਿਰ ਇੱਕ ਜਣਾ ਪੁੱਠਾ ਸਿੱਧਾ ਨਹੀਂ ਹੋ ਜਾਂਦਾ, ਉਤਨਾ ਚਿਰ ਕੁਸ਼ਤੀ ਪੂਰੀ ਨਹੀਂ ਹੁੰਦੀ।" ਲੋਕ ਉਸ ਪਹਿਲਵਾਨ ਨੂੰ ਘੇਰ ਕੇ ਅਖਾੜੇ ਵੱਲ ਖਿੱਚਣ ਤੇ ਉੱਥੋਂ ਭੱਜਣ ਦੇ ਰਾਹ ਲੱਭੇ। ਆਖਰ ਦਿਨ ਛਿਪਦੇ ਤੋਂ ਪਹਿਲਾਂ ਆਪਣਾ ਲੁੰਗ ਲਾਣਾ ਛੱਡ ਕੇ ਪੱਤਰਾਂ ਵਾਚ ਗਿਆ। ਬਾਬੇ ਪੁੰਨੂ ਦੀ ਜੈ ਦੀ ਧੁਨੀ ਲੋਕਾਂ ਦੇ ਦਿਲਾਂ ਵਿੱਚ ਕਈ ਵਰ੍ਹੇ ਗੂੰਜਦੀ ਰਹੀ। ਧੀਰਜ, ਹੌਸਲਾ, ਆਕੜ, ਅੜਬ, ਹੋੜਾ, ਸਹਾਰਾ, ਵਲੇਵੇ, ਵਲ ਗੀਸ ਕੇ ਚੁੱਕ ਕੇ ਘੁਰੜ ਵੱਜਣਾ, ਆਖਰੀ ਸਾਹਾਂ ਤੇ ਹੋਣਾ, ਡੌਰ ਭੌਰ, ਹੈਰਾਨ ਪਰੇਸ਼ਾਨ, ਖਹਿੜਾ ਛੁਡਾਇਆ, ਪਿੱਛਾ ਛੁਡਾਇਆ, ਲੁੰਗ ਲਾਣਾ, ਮਾਲ ਮਤਾ, ਪੱਤਰਾਂ ਵਾਚ ਗਿਆ, ਦੌੜ ਗਿਆ।
ਬਾਬੇ ਪੁੰਨੂ ਨੇ ਪਹਿਲਵਾਨ ਨੂੰ ਹੌਸਲੇ ਨਾਲ ਕਿਹਾ, ਕੋਈ ਨਾ ਭਾਈ, ਉਹ ਪਹਿਲਵਾਨ ਕਦੇ ਫੇਰ ਕੱਢਣਗੇ, ਪਹਿਲਾਂ ਉਸ ਅੱਖੜ ਜਿਹੇ ਬੰਦੇ ਨਾਲ ਦੇਖ ਲਵੇ। ਇੱਕ ਦੋ ਸ਼ੁਰੂਆਤੀ ਹੱਥ ਕਰਨ ਪਿੱਛੋਂ ਬਾਬੇ ਪੁੰਨੂ ਨੇ ਪਹਿਲਵਾਨ ਦੀ ਠੋਡੀ ਹੇਠ ਕੂਹਣੀ ਦੀ ਰੋਕ ਦੇ ਕੇ ਮਗਰੋਂ ਗਰਦਨ ਵੱਲੋਂ ਵਲੇਵੇ ਨਾਲ ਉਤਾਂਹ ਚੁੱਕ ਕੇ ਪਹਿਲਵਾਨ ਬਾਹਾਂ ਤੇ ਜ਼ਮੀਨ ਤੋਂ ਉੱਪਰ ਇਸ ਤਰ੍ਹਾਂ ਚੁੱਕਿਆ ਕਿ ਉਸ ਦੇ ਪੈਰ ਜ਼ਮੀਨ 'ਤੇ ਨਾ ਲੱਗਣ। ਉਸ ਦਾ ਸਾਰਾ ਭਾਰ ਮੂੰਹ ਦੀ ਠੋਡੀ ਤੇ ਗਰਦਨ 'ਤੇ ਆਣ ਪਿਆ। ਥੋੜ੍ਹੀ ਦੇਰ ਬਾਅਦ ਜਦ ਉਸ ਦੀਆਂ ਅੱਖਾਂ ਦੇ ਆਨੇ ਬਾਹਰ ਆਉਣ ਲੱਗੇ ਤੇ ਸਿਰ ਚਕਰਾਇਆ, ਉਸ ਦਾ ਘੋੜੂ ਵੱਜਣ ਲੱਗ ਪਿਆ। ਪਹਿਲਵਾਨ ਸਾਹਿਬ ਦੇ ਸਾਥੀ ਹੈਰਾਨ ਪਰੇਸ਼ਾਨ ਹੋ ਕੇ ਭਾਵ ਘਬਰਾ ਕੇ ਦੇਖਣ ਲੱਗੇ। ਪਹਿਲਵਾਨ ਨੇ ਮਸਾਂ ਹੀ ਜਾਨ ਬਖਸ਼ਾਉਣ ਦੇ ਵਾਸਤੇ ਪੱਕ ਕੇ ਪਿੱਛਾ ਛੁਡਾਇਆ। ਬਾਬੇ ਪੁੰਨੂ ਨੇ ਲੋਕਾਂ ਨੂੰ ਕਿਹਾ ਕਿ ਦੇਖੋ ਭਾਈ, ਅਸੀਂ ਅਜੇ ਘੁਲੇ ਨਹੀਂ, ਇਸ ਪਹਿਲਵਾਨ ਨੂੰ ਆਖੋ ਜਿੰਨਾ ਚਿਰ ਇੱਕ ਜਣਾ ਪੁੱਠਾ ਸਿੱਧਾ ਨਹੀਂ ਹੁੰਦਾ, ਉਨੀ ਦੇਰ ਕੁਸ਼ਤੀ ਪੂਰੀ ਨਹੀਂ ਹੁੰਦੀ। ਲੋਕ ਇਸ ਪਹਿਲਵਾਨ ਨੂੰ ਘੇਰ ਕੇ ਅਖਾੜੇ ਵੱਲ ਖਿੱਚਦੇ ਸਨ ਤੇ ਉੱਥੋਂ ਦੌੜਨ ਦੇ ਰਾਹ ਲੱਭਦਾ ਸੀ। ਅੰਤ ਦਿਨ ਛਿਪਣ ਤੋਂ ਪਹਿਲਾਂ ਆਪਣਾ ਮਾਲ ਮੱਤਾ ਛੱਡ ਕੇ ਦੌੜ ਗਿਆ। ਲੋਕਾਂ ਦੇ ਦਿਲ ਵਿੱਚ ਬਾਬੇ ਪੁੰਨੂ ਦੀ ਜੈ ਜਿੱਤ ਦੀ ਧੁਨੀ ਕਈ ਸਾਲਾਂ ਤੱਕ ਗੂੰਜਦੀ ਰਹੀ। ਇੱਕ ਵਾਰ ਦੀ ਗੱਲ ਹੈ, ਇੱਕ ਪੁਰਾਣੇ ਸ਼ਹਿਤੂਤ ਦਾ ਦਰੱਖਤ ਹਨੇਰੀ ਨਾਲ ਜੜ੍ਹਾਂ ਤੋਂ ਉੱਖੜ ਕੇ ਰਾਹ ਵਿਚਾਲੇ ਡਿੱਗ ਪਿਆ। ਉਸ ਦੀਆਂ ਜੜ੍ਹਾਂ ਧਰਤੀ ਤੋਂ ਉੱਖੜ ਕੇ ਬਾਹਰ ਆ ਗਈਆਂ, ਪਰ ਵਿੱਚੋਂ ਅਲੱਹਦਾ ਨਾ ਹੋਣ। ਦਰੱਖਤ ਰਾਹ ਵਿੱਚ ਅੜਿੱਕਾ ਬਣ ਕੇ ਪੈ ਗਿਆ। ਸਾਡਾ ਇੱਕ ਬੁੱਢਾ ਬਾਬਾ ਉੱਧਰੋਂ ਲੰਘ ਰਿਹਾ ਸੀ। ਸ਼ਹਿਤੂਤ ਕੋਲ ਖੜ੍ਹੇ ਇੱਕ ਦੋ ਬੰਦੇ ਸੋਚ ਰਹੇ ਸੀ ਕਿ ਬਈ ਇਸ ਦੇ ਬੜਾਂਗ ਨੂੰ ਪਹਿਲਾਂ ਛਾਂਗੀਏ ਜਾਂ ਜੜ੍ਹਾਂ ਦੇ ਤਣੇ ਵੱਢੀਏ, ਤਾਂ ਜੋ ਕਿ ਵੀ ਛੇਤੀ ਰਾਹ ਬਣੇ ਤੇ ਲਾਂਘਾ ਹੋਏ। ਕੋਲੋਂ ਦੀ ਲੰਘਿਆ ਜਾਂਦਾ ਬਾਬਾ ਦੇਖ ਕੇ ਪੁੱਛਣ ਲੱਗਾ, ਬਾਬਾ, ਇਸ ਦੀ ਛਾਂਗ ਛੰਗਾਈ ਦੱਸ ਕਿਵੇਂ ਕਰੀਏ? ਬਾਬੇ ਨੇ ਕਿਹਾ, ਖਿੱਚ ਕੇ ਘਰ ਲੈ ਜਾਵੋ, ਆਪੇ ਛਾਂਗ ਛੰਗਾਈ ਹੁੰਦੀ ਰਹੇਗੀ। ਉਹਨਾਂ ਨੇ ਕਿਹਾ, ਲੈ ਬਈ ਬਾਬਾ, ਰਹੀ ਗੱਲ, ਜੇ ਤੂੰ ਖਿੱਚ ਕੇ ਲੈ ਜਾਵੇਂ ਤਾਂ ਸ਼ਹਿਤੂਤ ਤੇਰਾ ਹੋਇਆ। ਬੱਸ ਜੀ, ਫੇਰ ਕੀ ਸੀ, ਬਾਬੇ ਨੇ ਪਹਿਲਾਂ ਬੜਾਂਗ ਵਾਲੇ ਪਾਸਿਓਂ ਸ਼ਹਿਤੂਤ ਨੂੰ ਉਥਲ-ਪੁਥਲ ਕੇ ਜੜ੍ਹਾਂ ਉਖਾੜ ਦਿੱਤੀਆਂ, ਫੇਰ ਜੜ੍ਹਾਂ ਵੱਲੋਂ ਖਿੱਚ ਕੇ ਅੰਦਰ ਵਾੜ ਕੇ ਦਮ ਲਿਆ। ਤੰਗ ਦਰਵਾਜ਼ੇ ਵਿੱਚ ਅੜਿੱਕਾ ਲੱਗਿਆ। ਦੋ ਚਾਰ ਝਟਕੇ ਲਾ ਕੇ ਜੜ੍ਹਾਂ ਵੱਲੋਂ ਟਾਹਣੀਆਂ ਫੜਕੇ ਜਿਹੇ ਖਿੱਚੇ ਕਿ ਉਹ ਸੁੱਕੜ ਕੇ ਨਾਲ ਲੱਗ ਗਈਆਂ। ਫਿਰ ਦੋ ਚਾਰ ਹਜੂਕਿਆਂ ਨਾਲ ਸਾਰਾ ਰੁੱਖ ਘਸੀਟ ਕੇ ਅੰਦਰ ਖਿੱਚ ਕੇ ਸੁੱਟ ਲਿਆ। ਅਲਹਿਦਾ, ਅਲੱਗ, ਅੜਿੱਕਾ, ਰੁਕਾਵਟ, ਛਾਂਗਣਾ, ਰੁੱਖਾਂ ਦੀਆਂ ਟਾਹਣੀਆਂ ਕੱਟਣਾ, ਤਣਾ ਰੁੱਖਾਂ ਜੜ੍ਹਾਂ ਤੋਂ ਉੱਪਰਲਾ ਤੇ ਟਾਹਣੀਆਂ ਤੋਂ ਹੇਠਲਾ ਹਿੱਸਾ, ਲਾਂਘਾ ਰਸਤਾ, ਛਾਂਗ ਛੰਗਾਈ, ਕੱਟ ਕਟਾਈ, ਉਥਲ ਪੁਥਲ, ਉਲਟ ਪੁਲਟ, ਉਖਾੜ ਪੁੱਟ, ਅੜਿੱਕਾ, ਰੁਕਾਵਟ, ਦਮ, ਸਾਹ, ਹਜੂਕਿਆਂ, ਝਟਕਿਆਂ। ਲੇਖ ਇੱਕ ਵਾਰ ਦੀ ਗੱਲ ਦੱਸਦਾ ਹੈ ਕਿ ਇੱਕ ਪੁਰਾਣੀ ਸ਼ਹਿਤੂਤ ਦਾ ਦਰੱਖਤ ਹਨੇਰੀ ਨਾਲ ਜੜ੍ਹ ਤੋਂ ਪੁੱਟਿਆ ਗਿਆ, ਰਾਹ ਦੇ ਵਿਚਕਾਰ ਡਿੱਗ ਪਿਆ। ਉਸ ਦੀਆਂ ਜੜ੍ਹਾਂ ਜ਼ਮੀਨ ਤੋਂ ਉੱਖੜ ਕੇ ਬਾਹਰ ਆ ਗਈਆਂ, ਪਰ ਵਿੱਚੋਂ ਅਲੱਗ ਨਹੀਂ ਸੀ ਹੁੰਦੀਆਂ। ਰੁੱਖ ਰਾਹ ਵਿੱਚ ਰੁਕਾਵਟ ਬਣ ਕੇ ਪੈ ਗਿਆ। ਲੇਖਕ ਦੱਸਦਾ ਕਿ ਉਹਨਾਂ ਦਾ ਇੱਕ ਬੁੱਢਾ ਬਾਬਾ ਉੱਧਰੋਂ ਲੰਘ ਰਿਹਾ ਸੀ। ਸ਼ਹਿਤੂਤ ਨੇੜੇ ਖੜ੍ਹੇ ਇੱਕ ਦੋ ਵਿਅਕਤੀ ਸੋਚ ਰਹੇ ਸਨ ਕਿ ਵੱਡੇ ਟਾਹਣਿਆਂ ਨੂੰ ਪਹਿਲਾਂ ਕੱਟੀਏ ਜਾਂ ਜੜ੍ਹਾਂ ਦੇ ਤਣੇ ਨੂੰ ਕੱਟੀਏ, ਤਾਂ ਜੋ ਕਿਸੇ ਤਰ੍ਹਾਂ ਜਲਦੀ ਰਾਹ ਬਣ ਜਾਵੇ, ਲਾਂਘਾ ਹੋ ਜਾਵੇ। ਕੋਲੋਂ ਲੰਘਦੇ ਬਾਬੇ ਨੂੰ ਦੇਖ ਕੇ ਉਹ ਉਸ ਨੂੰ ਪੁੱਛਣ ਲੱਗੇ, ਇਸ ਰੁੱਖ ਦੀ ਕਟਾਈ ਕਿਵੇਂ ਕਰੀਏ? ਬਾਬੇ ਨੇ ਜਵਾਬ ਦਿੱਤਾ ਕਿ ਰੁੱਖ ਨੂੰ ਖਿੱਚ ਕੇ ਘਰ ਲੈ ਜਾਵੋ, ਛਾਂਗ ਛੰਗਾਈ ਆਪੇ ਹੁੰਦੀ ਰਹੇਗੀ। ਉਹਨਾਂ ਦਾ ਵਿਅਕਤੀ ਨੇ ਬਾਬੇ ਨੂੰ ਕਿਹਾ ਕਿ ਜੇਕਰ ਉਹ ਰੁੱਖ ਨੂੰ ਖਿੱਚ ਕੇ ਲੈ ਜਾਵੇ ਤਾਂ ਸ਼ਹਿਤੂਤ ਉਸ ਦਾ ਹੋਇਆ। ਬਾਬੇ ਨੇ ਪਹਿਲਾਂ ਬੜਾਂਗ ਵਾਲੇ ਪਾਸੇ ਸ਼ਹਿਤੂਤ ਨੂੰ ਉਲਟ ਪੁਲਟ ਕੇ ਜੜ੍ਹਾਂ ਉਖਾੜ ਦਿੱਤੀਆਂ, ਫਿਰ ਜੜ੍ਹਾਂ ਵੱਲੋਂ ਖਿੱਚ ਅੰਦਰ ਵਾੜ ਕੇ ਹੀ ਸਾਹ ਲਿਆ।
ਤੇ ਤੰਗ ਦਰਵਾਜ਼ੇ ਵਿੱਚ ਅੜਿੱਕਾ ਲੱਗਿਆ ਤਾਂ ਦੋ ਚਾਰ ਝਟਕੇ ਮਾਰ ਕੇ ਜੜ੍ਹਾਂ ਵੱਲੋਂ ਟਾਹਣੀ ਟਾਹਣੀ ਨੂੰ ਫੜ ਕੇ ਇਸ ਤਰ੍ਹਾਂ ਖਿੱਚਿਆ ਕਿ ਟਾਹਣੀਆਂ ਸੁੰਗੜ ਕੇ ਨਾਲ ਲੱਗ ਗਈਆਂ। ਫਿਰ ਦੋ ਚਾਰ ਝਟਕਿਆਂ ਨਾਲ ਸਾਰਾ ਦਰਖਤ ਘਸੀਟ ਕੇ ਅੰਦਰ ਖਿੱਚ ਕੇ ਸੁੱਟ ਲਿਆ। ਤਾਂ ਪਿਆਰੇ ਵਿਦਿਆਰਥੀਓ, ਇਹ ਸੀਗਾ ਵੱਡ ਵਡੇਰੇ ਪਾਠ ਦਾ ਦੂਜਾ ਪਾਠ ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਤੀਜਾ ਪਾਠ ਕਰਾਂਗੇ। ਧੰਨਵਾਦ।